ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਸਾਡੇ ਪੰਜਾਬੀ, ਸਾਡੇ ਭੈਣ ਭਰਾ, ਨੌਜਵਾਨ ਬੱਚੇ ਬੱਚੀਆਂ, ਸਾਰਿਆਂ ਨੂੰ ਹੀ, ਜਿਨ੍ਹਾਂ ਦੀ ਏਜ 18 ਸਾਲ ਜਾਂ 18 ਸਾਲ ਤੋਂ ਵੱਧ ਆ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਸਾਰੇ ਹੀ ਇਸ ਵੈਬਸਾਈਟ ਤੇ ਜਾ ਕੇ, www.akalidalbharti.com ਤੇ ਜਾ ਕੇ, ਕਿਉਂਕਿ ਇਹਦਾ ਲਿੰਕ ਵੀ ਅਸੀਂ ਸਾਰਾ ਭੇਜਾਂਗੇ, ਤੇ ਤੁਸੀਂ ਇਹਦੇ ਸ਼੍ਰੋਮਣੀ ਅਕਾਲੀ ਦਲ, ਜੋ ਸਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਆ, ਸਾਡੀ ਖੇਤਰੀ ਪਾਰਟੀ ਆ, ਜਿਹਦਾ ਕੁਰਬਾਨੀਆਂ ਵਾਲਾ ਇਤਿਹਾਸ ਆ, ਸੋ ਇਹਦੀ ਪੁਨਰ ਸੁਰਜੀਤੀ ਦੇ ਲਈ ਸਾਰੇ ਤੁਸੀਂ ਇਹਦੇ ਮੈਂਬਰ ਬਣੋ। ਇਹ ਮੇਰੀ ਸਾਰੇ ਹੀ, ਚਾਹੇ ਕੋਈ ਕਿਸੇ ਵੀ ਦੇਸ਼ ਦੇ ਵਿੱਚ ਸਾਡਾ ਪੰਜਾਬੀ ਬੈਠਾ ਤੇ ਉਹ ਵੱਧ ਚੜ੍ਹ ਕੇ ਇਹਦੇ ਮੈਂਬਰ ਬਣਨ। ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਸਾਡੇ ਪੰਜਾਬੀ, ਸਾਡੇ ਭੈਣ ਭਰਾ, ਨੌਜਵਾਨ ਬੱਚੇ ਬੱਚੀਆਂ, ਸਾਰਿਆਂ ਨੂੰ ਹੀ, ਜਿਨ੍ਹਾਂ ਦੀ ਏਜ 18 ਸਾਲ ਜਾਂ 18 ਸਾਲ ਤੋਂ ਵੱਧ ਆ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਸਾਰੇ ਹੀ ਇਸ ਵੈਬਸਾਈਟ ਤੇ ਜਾ ਕੇ, www.akalidalbharti.com ਤੇ ਜਾ ਕੇ, ਕਿਉਂਕਿ ਇਹਦਾ ਲਿੰਕ ਵੀ ਅਸੀਂ ਸਾਰਾ ਭੇਜਾਂਗੇ, ਤੇ ਤੁਸੀਂ ਇਹਦੇ ਸ਼੍ਰੋਮਣੀ ਅਕਾਲੀ ਦਲ, ਜੋ ਸਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਆ, ਸਾਡੀ ਖੇਤਰੀ ਪਾਰਟੀ ਆ, ਜਿਹਦਾ ਕੁਰਬਾਨੀਆਂ ਵਾਲਾ ਇਤਿਹਾਸ ਆ, ਸੋ ਇਹਦੀ ਪੁਨਰ ਸੁਰਜੀਤੀ ਦੇ ਲਈ ਸਾਰੇ ਤੁਸੀਂ ਇਹਦੇ ਮੈਂਬਰ ਬਣੋ। ਇਹ ਮੇਰੀ ਸਾਰੇ ਹੀ, ਚਾਹੇ ਕੋਈ ਕਿਸੇ ਵੀ ਦੇਸ਼ ਦੇ ਵਿੱਚ ਸਾਡਾ ਪੰਜਾਬੀ ਬੈਠਾ ਤੇ ਉਹ ਵੱਧ ਚੜ੍ਹ ਕੇ ਇਹਦੇ ਮੈਂਬਰ ਬਣਨ। ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਸਾਡੇ ਪੰਜਾਬੀ, ਸਾਡੇ ਭੈਣ ਭਰਾ, ਨੌਜਵਾਨ ਬੱਚੇ ਬੱਚੀਆਂ, ਸਾਰਿਆਂ ਨੂੰ ਹੀ, ਜਿਨ੍ਹਾਂ ਦੀ ਏਜ 18 ਸਾਲ ਜਾਂ 18 ਸਾਲ ਤੋਂ ਵੱਧ ਆ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਸਾਰੇ ਹੀ ਇਸ ਵੈਬਸਾਈਟ ਤੇ ਜਾ ਕੇ, www.akalidalbharti.com ਤੇ ਜਾ ਕੇ, ਕਿਉਂਕਿ ਇਹਦਾ ਲਿੰਕ ਵੀ ਅਸੀਂ ਸਾਰਾ ਭੇਜਾਂਗੇ, ਤੇ ਤੁਸੀਂ ਇਹਦੇ ਸ਼੍ਰੋਮਣੀ ਅਕਾਲੀ ਦਲ, ਜੋ ਸਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਆ, ਸਾਡੀ ਖੇਤਰੀ ਪਾਰਟੀ ਆ, ਜਿਹਦਾ ਕੁਰਬਾਨੀਆਂ ਵਾਲਾ ਇਤਿਹਾਸ ਆ, ਸੋ ਇਹਦੀ ਪੁਨਰ ਸੁਰਜੀਤੀ ਦੇ ਲਈ ਸਾਰੇ ਤੁਸੀਂ ਇਹਦੇ ਮੈਂਬਰ ਬਣੋ। ਇਹ ਮੇਰੀ ਸਾਰੇ ਹੀ, ਚਾਹੇ ਕੋਈ ਕਿਸੇ ਵੀ ਦੇਸ਼ ਦੇ ਵਿੱਚ ਸਾਡਾ ਪੰਜਾਬੀ ਬੈਠਾ ਤੇ ਉਹ ਵੱਧ ਚੜ੍ਹ ਕੇ ਇਹਦੇ ਮੈਂਬਰ ਬਣਨ। ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਸਾਡੇ ਪੰਜਾਬੀ, ਸਾਡੇ ਭੈਣ ਭਰਾ, ਨੌਜਵਾਨ ਬੱਚੇ ਬੱਚੀਆਂ, ਸਾਰਿਆਂ ਨੂੰ ਹੀ, ਜਿਨ੍ਹਾਂ ਦੀ ਏਜ 18 ਸਾਲ ਜਾਂ 18 ਸਾਲ ਤੋਂ ਵੱਧ ਆ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਸਾਰੇ ਹੀ ਇਸ ਵੈਬਸਾਈਟ ਤੇ ਜਾ ਕੇ, www.akalidalbharti.com ਤੇ ਜਾ ਕੇ, ਕਿਉਂਕਿ ਇਹਦਾ ਲਿੰਕ ਵੀ ਅਸੀਂ ਸਾਰਾ ਭੇਜਾਂਗੇ, ਤੇ ਤੁਸੀਂ ਇਹਦੇ ਸ਼੍ਰੋਮਣੀ ਅਕਾਲੀ ਦਲ, ਜੋ ਸਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਆ, ਸਾਡੀ ਖੇਤਰੀ ਪਾਰਟੀ ਆ, ਜਿਹਦਾ ਕੁਰਬਾਨੀਆਂ ਵਾਲਾ ਇਤਿਹਾਸ ਆ, ਸੋ ਇਹਦੀ ਪੁਨਰ ਸੁਰਜੀਤੀ ਦੇ ਲਈ ਸਾਰੇ ਤੁਸੀਂ ਇਹਦੇ ਮੈਂਬਰ ਬਣੋ। ਇਹ ਮੇਰੀ ਸਾਰੇ ਹੀ, ਚਾਹੇ ਕੋਈ ਕਿਸੇ ਵੀ ਦੇਸ਼ ਦੇ ਵਿੱਚ ਸਾਡਾ ਪੰਜਾਬੀ ਬੈਠਾ ਤੇ ਉਹ ਵੱਧ ਚੜ੍ਹ ਕੇ ਇਹਦੇ ਮੈਂਬਰ ਬਣਨ। ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਸਾਡੇ ਪੰਜਾਬੀ, ਸਾਡੇ ਭੈਣ ਭਰਾ, ਨੌਜਵਾਨ ਬੱਚੇ ਬੱਚੀਆਂ, ਸਾਰਿਆਂ ਨੂੰ ਹੀ, ਜਿਨ੍ਹਾਂ ਦੀ ਏਜ 18 ਸਾਲ ਜਾਂ 18 ਸਾਲ ਤੋਂ ਵੱਧ ਆ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਸਾਰੇ ਹੀ ਇਸ ਵੈਬਸਾਈਟ ਤੇ ਜਾ ਕੇ, www.akalidalbharti.com ਤੇ ਜਾ ਕੇ, ਕਿਉਂਕਿ ਇਹਦਾ ਲਿੰਕ ਵੀ ਅਸੀਂ ਸਾਰਾ ਭੇਜਾਂਗੇ, ਤੇ ਤੁਸੀਂ ਇਹਦੇ ਸ਼੍ਰੋਮਣੀ ਅਕਾਲੀ ਦਲ, ਜੋ ਸਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਆ, ਸਾਡੀ ਖੇਤਰੀ ਪਾਰਟੀ ਆ, ਜਿਹਦਾ ਕੁਰਬਾਨੀਆਂ ਵਾਲਾ ਇਤਿਹਾਸ ਆ, ਸੋ ਇਹਦੀ ਪੁਨਰ ਸੁਰਜੀਤੀ ਦੇ ਲਈ ਸਾਰੇ ਤੁਸੀਂ ਇਹਦੇ ਮੈਂਬਰ ਬਣੋ। ਇਹ ਮੇਰੀ ਸਾਰੇ ਹੀ, ਚਾਹੇ ਕੋਈ ਕਿਸੇ ਵੀ ਦੇਸ਼ ਦੇ ਵਿੱਚ ਸਾਡਾ ਪੰਜਾਬੀ ਬੈਠਾ ਤੇ ਉਹ ਵੱਧ ਚੜ੍ਹ ਕੇ ਇਹਦੇ ਮੈਂਬਰ ਬਣਨ। ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਸਾਡੇ ਪੰਜਾਬੀ, ਸਾਡੇ ਭੈਣ ਭਰਾ, ਨੌਜਵਾਨ ਬੱਚੇ ਬੱਚੀਆਂ, ਸਾਰਿਆਂ ਨੂੰ ਹੀ, ਜਿਨ੍ਹਾਂ ਦੀ ਏਜ 18 ਸਾਲ ਜਾਂ 18 ਸਾਲ ਤੋਂ ਵੱਧ ਆ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਸਾਰੇ ਹੀ ਇਸ ਵੈਬਸਾਈਟ ਤੇ ਜਾ ਕੇ, www.akalidalbharti.com ਤੇ ਜਾ ਕੇ, ਕਿਉਂਕਿ ਇਹਦਾ ਲਿੰਕ ਵੀ ਅਸੀਂ ਸਾਰਾ ਭੇਜਾਂਗੇ, ਤੇ ਤੁਸੀਂ ਇਹਦੇ ਸ਼੍ਰੋਮਣੀ ਅਕਾਲੀ ਦਲ, ਜੋ ਸਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਆ, ਸਾਡੀ ਖੇਤਰੀ ਪਾਰਟੀ ਆ, ਜਿਹਦਾ ਕੁਰਬਾਨੀਆਂ ਵਾਲਾ ਇਤਿਹਾਸ ਆ, ਸੋ ਇਹਦੀ ਪੁਨਰ ਸੁਰਜੀਤੀ ਦੇ ਲਈ ਸਾਰੇ ਤੁਸੀਂ ਇਹਦੇ ਮੈਂਬਰ ਬਣੋ। ਇਹ ਮੇਰੀ ਸਾਰੇ ਹੀ, ਚਾਹੇ ਕੋਈ ਕਿਸੇ ਵੀ ਦੇਸ਼ ਦੇ ਵਿੱਚ ਸਾਡਾ ਪੰਜਾਬੀ ਬੈਠਾ ਤੇ ਉਹ ਵੱਧ ਚੜ੍ਹ ਕੇ ਇਹਦੇ ਮੈਂਬਰ ਬਣਨ।